Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅਕਸਰ ਇੱਕ ਕਹਾਵਤ ਹੈ ਸਿਆਣਿਆਂ ਦੀ ਕਿ ਗਰੀਬੀ ਦੇ ਵਿੱਚ ਜੰਮਣਾ ਜਾਂ ਗਰੀਬ ਪਰਿਵਾਰ ਦੇ ਵਿੱਚ ਜੰਮਣਾ ਕੋਈ ਪਾਪ ਨਹੀਂ ਹੈ, ਪਰ ਗਰੀਬੀ ਦੇ ਵਿੱਚ ਰਹਿ ਕੇ ਮਰ ਜਾਣਾ ਉਹ ਪਾਪ ਹੈ। ਇਸੇ ਤਰ੍ਹਾਂ ਅ, ਜ਼ਿਲ੍ਹਾ ਤਰਨਤਾਰਨ ਦਾ ਕਸਬਾ ਚੋਹਲਾ ਸਾਹਿਬ, ਪਿੰਡ ਬ੍ਰਹਮਪੁਰੇ ਵਿਖੇ ਅਸੀਂ ਅੱਜ ਪਹੁੰਚੇ ਹਾਂ, ਤਾਂ ਇੱਥੋਂ ਦਾ ਇਸ ਗਰੀਬ ਪਰਿਵਾਰ ਦਾ ਇੱਕ ਅ, ਬੱਚਾ ਹੈ ਜਿਨੇ ਇੱਕ ਵੱਡੀ ਮੱਲ ਮਾਰੀ ਹੈ। ਪੰਜਵੀਂ ਕਲਾਸ ਦੇ ਵਿੱਚੋਂ ਅ, ਬਲਾਕ ਦੇ ਨੌਂ ਸਕੂਲਾਂ ਦੇ ਵਿੱਚੋਂ ਉਹ ਚਾਰ ਅ, ਪੰਜ ਸੌ ਦੇ ਵਿੱਚੋਂ ਚਾਰ ਸੌ ਨੱਬੇ ਨੰਬਰ ਲੈ ਕੇ ਉਹ ਫਸਟ ਆਇਆ ਹੈ। ਤਾਂ ਆਪਾਂ ਉਸ ਬੱਚੇ ਦੇ ਨਾਲ ਸਾਰੀ ਗੱਲਬਾਤ ਕਰਦੇ ਹਾਂ ਤੇ ਮੈਂ ਕੈਮਰਾਮੈਨ ਨੂੰ ਇਹ ਅ, ਕਹਾਂਗਾ ਕਿ ਘਰ ਦੀਆਂ ਇੱਕ ਵਾਰੀ ਤਸਵੀਰਾਂ ਦਿਖਾਈਆਂ ਜਾਣ ਕਿ ਜਿੱਥੇ ਸਰਕਾਰਾਂ ਬੜੇ ਬੜੇ ਵੱਡੇ ਦਾਅਵੇ ਕਰਦੀਆਂ ਨੇ ਤੇ ਬਹੁਤ ਗਰੀਬ ਪਰਿਵਾਰਾਂ ਨੂੰ ਲਾਰਾ ਲਾਉਂਦੀਆਂ ਨੇ। ਇੱਕ ਮੈਂ ਗੱਲ ਇੱਥੇ ਕਹਿਣੀ ਚਾਹਾਂਗਾ ਕਿ ਭਾਰਤ ਅ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਦੋ ਹਜ਼ਾਰ ਬਾਈ ਦਾ ਟੀਚਾ ਸੀ ਹਰੇਕ ਗਰੀਬ ਪਰਿਵਾਰ ਨੂੰ ਕੱਚ ਅ, ਕੱਚਿਆਂ ਤੋਂ ਪੱਕੇ ਮਕਾਨ ਬਣਾ ਕੇ ਦੇਣ ਦਾ, ਪਰ ਉਹ ਜਿਹੜੀ ਸਕੀਮ ਹੈ ਉਹ ਚਿੱਟਾ ਹਾਥੀ ਸਾਬਤ ਹੋਈ ਏ। ਜਦੋਂ ਗਰਾਊਂਡ ਜ਼ੀਰੋ ਉੱਤੇ ਅਸੀਂ ਜਾ ਕੇ ਗਰੀਬ ਪਰਿਵਾਰਾਂ ਦੇ ਹਾਲਾਤ ਦੇਖਦੇ ਹਾਂ ਤਾਂ ਅੱਖਾਂ ਦੇ ਵਿੱਚ ਪਾਣੀ ਆ ਜਾਂਦਾ ਹੈ, ਯਾਰ ਇਹ ਸਰਕਾਰਾਂ ਕਰਦੀਆਂ ਕੀ ਨੇ, ਕਿਉਂ ਇਹਨਾਂ ਗਰੀਬ ਲੋਕਾਂ ਦੇ ਅ, ਭਾਵਨਾਵਾਂ ਦੇ ਨਾਲ ਇਹ ਖੇਡਦੀਆਂ ਨੇ। ਉਹ ਜਿਹੜਾ ਟੀਚਾ ਸੀ ਨਾ ਦੋ ਹਜ਼ਾਰ ਬਾਈ ਦਾ, ਉਹ ਠੁੱਸ ਹੋ ਗਿਆ ਏ। ਤਾਂ ਹੁਣੇ ਅ, ਮੇਰੇ ਕੈਮਰਾਮੈਨ ਸਾਥੀ ਨੇ ਇਸ ਘਰ ਦੀਆਂ ਜਿਹੜੀਆਂ ਤਸਵੀਰਾਂ ਅ, ਦਿਖਾ ਦਿੱਤੀਆਂ ਨੇ ਕਿ ਇਸ ਘਰ ਦੇ ਹਾਲਾਤ ਕਿੱਦਾਂ ਦੇ ਨੇ, ਬਾਥਰੂਮ ਦਾ ਦਰਵਾਜ਼ਾ ਤੱਕ ਜਾਂ ਬਾਹਰ ਦਾ ਦਰਵਾਜ਼ਾ ਤੱਕ ਨਹੀਂ ਹੈਗਾ। ਸੋ ਇਸ ਅ, ਪਰਿਵਾਰ ਦਾ ਜਿਹੜਾ ਬੱਚਾ ਏ ਉਹਨੇ ਹਿੰਮਤ ਕੀਤੀ ਏ। ਜਿੱਥੇ ਜਿਹੜੇ ਅ, ਬੱਚੇ ਨੇ ਜਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਮਹਿੰਗੀਆਂ ਪੜ੍ਹਾਈਆਂ ਕਰਕੇ ਵੀ ਇੰਨੇ ਨੰਬਰ ਜਿਹੜੇ ਨੇ ਉਹ ਨਹੀਂ ਲੈ ਪਾਉਂਦੇ, ਉੱਥੇ ਇੱਕ ਗਰੀਬ ਪਰਿਵਾਰ ਦਾ ਬੱਚਾ ਏ ਜਿਹਨੇ ਵੱਡੀ ਮੱਲ ਮਾਰੀ ਹੈ। ਉਹ ਸਾਡੇ ਨਾਲ ਬੱਚਾ ਅ, ਮੌਜੂਦ ਹੈ। ਬੇਟਾ, ਸਾਡੇ ਚੈਨਲ ਵੱਲੋਂ ਬਹੁਤ ਬਹੁਤ ਅ, ਮੁਬਾਰਕਾਂ।
ਧੰਨਵਾਦ।
ਹਾਂ ਅ, ਬੇਟਾ ਕੀ ਨਾਮ ਹੈ?
ਏਕਮਦੀਪ ਸਿੰਘ।
ਤੇ ਬੇਟਾ ਕਿਹੜੇ ਸਕੂਲ ਦੇ ਅ, ਤੁਸੀਂ ਵਿਦਿਆਰਥੀ ਜੋ?
ਸਰਕਾਰੀ ਐਲੀਮੈਂਟਰੀ ਸਕੂਲ ਬ੍ਰਹਮਪੁਰ।
ਤੇ ਬੇਟਾ ਇਹ ਪੜ੍ਹਨ ਦਾ ਸ਼ੌਂਕ, ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ ਉਹ ਤੇ ਮੋਬਾਈਲ ਦੇ ਵਿੱਚ ਗੇਮਾਂ, ਟਿਕਟੋਕ, ਇੰਸਟਾਗ੍ਰਾਮ ਦੇ ਵਿੱਚ ਹੀ ਰੁੱਝੇ ਰਹਿੰਦੇ ਨੇ, ਤੇ ਤੁਸੀਂ ਤੁਹਾਨੂੰ ਨਹੀਂ ਇਹ ਸ਼ੌਂਕ ਹੈਗੇ?
ਹਮ,
ਪੜ੍ਹਾਈ ਦਾ ਹੀ ਸ਼ੌਂਕ ਹੈ। ਤੇ ਫਿਰ ਅ, ਕਿੰਨਾ ਚਿਰ ਪੜ੍ਹਾਈ ਕਰਦੇ ਜੋ?
ਹਾਂਜੀ।
ਕਿੰਨਾ ਚਿਰ ਪੜ੍ਹਦੇ ਜੋ ਸਕੂਲੋਂ ਆਣ ਕੇ?
ਅੱਧਾ ਘੰਟਾ, ਅੱਧਾ ਘੰਟਾ।
ਅੱਧਾ ਘੰਟਾ। ਪੜ੍ਹਾਈ ਦੇ ਨਾਲ ਨਾਲ ਫਿਰ ਹੋਰ ਕੀ ਸ਼ੌਂਕ ਹੈ?
ਹੋਰ ਖੇਡਾਂ ਦੇ ਆ ਜੀ।
ਕਿਹੜੀ ਖੇਡ ਖੇਡਦੇ ਜੋ?
ਕਬੱਡੀ।
ਕਬੱਡੀ ਦੇ ਵਿੱਚ ਅ, ਤਾਂ ਕਬੱਡੀ ਦੇ ਵਿੱਚ ਵੀ ਫਸਟ ਹੀ ਆ- ਆਏ ਜੋ?
ਹਾਂਜੀ।
ਹੈ?
ਹਾਂਜੀ।
ਬੇਟਾ, ਸਕੂਲ ਛੁੱਟੀ ਵੀ ਮਾਰ ਲੈਂਦੇ ਜੋ ਕਿ ਜਾਂ ਲਗਾਤਾਰ ਹੀ ਸਕੂਲ ਦੇ ਵਿੱਚ ਜਾਂਦੇ ਜੋ?
ਸਕੂਲ ਜੇ ਠੀਕ ਨਹੀਂ ਹੁੰਦੇ ਉਦੋਂ ਮਾਰਦੇ ਛੁੱਟੀ।
ਬਹਾਨਾ ਬੁਨਾ ਵੀ ਮਾਰ ਲੈਂਦੇ ਹੋਗੇ, ਢਿੱਡ ਪੀੜ ਜਾਂ ਸਿਰ ਪੀੜ ਹੁੰਦੀ ਏ?
ਹਾਂਜੀ।
ਹਾਂ, ਬਹਾਨਾ ਵੀ ਮਾਰ ਲੈਂਦੇ ਜੋ। ਫਿਰ ਮੰਮੀ ਦੇ ਕੋਲੋਂ ਤੇ ਪਾਪਾ ਦੇ ਕੋਲੋਂ ਫਿਰ ਕਿੰਨੀਆਂ ਕੁ ਝਿੜਕਾਂ ਖਾਂਦੇ ਜੋ?
ਹਾਂਜੀ।
ਝਿੜਕਾਂ ਕਿੰਨੀਆਂ ਕੁ ਪੈਂਦੀਆਂ ਨੇ ਫਿਰ? ਪੈ ਜਾਂਦੀਆਂ ਨੇ, ਹਨਾ?
ਹਾਂਜੀ।
ਤੇ ਪੜ੍ਹਾਈ ਦੌਰਾਨ ਟੀਚਰ ਦੇ ਕੋਲੋਂ ਵੀ ਝਿੜਕਾਂ ਪੈਂਦੀਆਂ ਕਿ ਜਾਂ ਟੀਚਰ ਪਿਆਰ ਦੇ ਨਾਲ ਸਾਰਾ ਕੁਝ ਸਮਝਾਉਂਦੇ ਨੇ?
ਪਿਆਰ ਦੇ ਨਾਲ ਹੀ ਸਮਝਾਉਂਦੇ।
ਪਿਆਰ ਦੇ ਨਾਲ ਸਮਝਾਉਂਦੇ ਨੇ।
ਹਾਂਜੀ।
ਸਕੂਲ ਦੇ ਵਿੱਚ ਕ- ਜਿੱਦਾਂ ਆਪਾਂ ਪੜ੍ਹਾਈ ਦੇ ਵਿੱਚ ਤੇ ਪੂਰੇ ਟੌਪ ਦੇ ਵਿੱਚ ਆ, ਕਿ ਸਕੂਲ ਦੇ ਵਿੱਚ ਕਲਾਸ ਦੇ ਵਿੱਚ ਸ਼ਰਾਰਤਾਂ 'ਚ ਵੀ ਟੌਪ ਆ ਆਪਾਂ?
ਨਹੀਂ।
ਹਾਂ, ਸ਼ਰਾਰਤ ਨਹੀਂ ਕਰਦੇ ਆਪਾਂ, ਹਨਾ? ਪੜ੍ਹਾਈ ਦੇ ਵਿੱਚ ਖਿਆਲ ਹੈ। ਚਲੋ, ਬਹੁਤ ਵਧੀਆ ਗੱਲ ਹੈ। ਫਿਰ ਆਪਣਾ ਸੁਪਨਾ ਕੀ ਹੈ? ਵੱਡਾ ਹੋ ਕੇ ਕੀ ਅ, ਬਣਨਾ ਚਾਹੁੰਦੇ ਜੋ?
ਫੌਜੀ।
ਫੌਜੀ ਬਣਨਾ ਚਾਹੁੰਦੇ ਜੀ। ਫੌਜ ਫੌਜੀ ਬਣਨ ਵਾਸਤੇ ਤਾਂ ਮਿਹਨਤ ਅ, ਕਰਨੀ ਬਹੁਤ ਜ਼ਰੂਰੀ, ਭੱਜਣਾ ਬੜਾ ਪੈਂਦਾ ਹੈ। ਹੈਂ, ਫਿਰ ਭੱਜੋਗੇ ਫਿਰ?
ਹਾਂਜੀ।
ਠੀਕ ਹੈ। ਚਲੋ, ਅ, ਇਸ ਬੇਟੇ ਦੇ ਭੂਆ ਜੀ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਦੇ ਕੋ- ਕੋਲੋਂ ਵੀ ਆਪਾਂ ਅ, ਇਸ ਘਰ ਦੇ ਹਾਲਾਤ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੱਦਾਂ ਪਰਿਵਾਰ ਦਾ ਜਿਹੜਾ ਗੁਜ਼ਾਰਾ ਹੈ ਉਹ ਹੁੰਦਾ ਹੈ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਸਰਬਜੀਤ ਕੌਰ ਹੈ।
ਅ, ਬੇਟੇ ਨੇ ਬਹੁਤ ਵੱਡੀ ਮੱਲ ਮਾਰੀ ਏ, ਅ, ਪੰਜ ਸੌ ਦੇ ਵਿੱਚੋਂ ਚਾਰ ਸੌ ਨੱਬੇ ਨੰਬਰ ਲੈ ਕੇ ਅ, ਬਹੁਤ ਵਧੀਆ ਪਿੰਡ ਦਾ ਨਾਂ, ਸਕੂਲ ਦਾ ਨਾਮ, ਪਰਿਵਾਰ ਦਾ ਨਾਮ ਰੋਸ਼ਨ ਕੀਤਾ ਹੈ। ਕਿਹੋ ਜਿਹਾ ਮਹਿਸੂਸ ਹੋਣ ਡਿਆ ਹੈ?
ਸਾਨੂੰ ਬਹੁਤ ਹੀ ਖੁਸ਼ੀ ਆ ਕਿ ਸਾਡੇ ਬੱਚੇ ਨੇ ਪੰਜ ਸੌ ਵਿੱਚੋਂ ਚਾਰ ਸੌ ਨੱਬੇ ਨੱਬੇ ਨੰਬਰ ਲੈ ਕੇ ਪਾਸ ਹੋਇਆ ਵਾ ਤੇ ਸਾਡੇ ਵਾਸਤੇ ਬਹੁਤ ਹੀ ਖੁਸ਼ੀ ਦੀ ਗੱਲ ਆ। ਬਹੁਤ ਖੁਸ਼ ਹਾਂ ਅਸੀਂ।
ਤਾਂ ਪੜ੍ਹਾਈ ਦੇ ਵਿੱਚ ਤੇ ਬਹੁਤ ਵਧੀਆ ਚੱਲਦਾ। ਸ਼ਰਾਰਤਾਂ ਘਰ ਦੇ ਵਿੱਚ ਆਣ ਕੇ ਫਿਰ ਛੁੱਟੀ ਤੋਂ ਬਾਅਦ ਘਰ 'ਚ ਸ਼ਰਾਰਤਾਂ ਆਣ ਕੇ ਕਿੰਨੀਆਂ ਕੁ ਕਰਦਾ ਏ?
ਮਤਲਬ ਜ਼ਿਆਦਾ ਨਹੀਂ, ਜਿਸ ਤਰ੍ਹਾਂ ਆਮ ਜ਼ਿਆਦਾ ਬੱਚੇ ਸ਼ਰਾਰਤਾਂ ਕਰਦੇ ਉਸ ਤਰ੍ਹਾਂ ਨਹੀਂ ਕੁਝ ਵੀ ਆ ਹੈ।
ਹੂੰ
ਬਾਕੀ ਥੋੜ੍ਹੀਆਂ ਬਾਹਦੀਆਂ ਜੋ ਕਿ ਜਿਸ ਤਰ੍ਹਾਂ ਆਮ ਬੱਚਿਆਂ ਦੇ ਵਿੱਚ ਉਹ ਤੇ ਹੁੰਦੀਆਂ ਹੀ ਆ।
ਹੂੰ
ਦੋਨੋਂ ਭਰਾ ਇਹ ਕਿਸੇ ਟਾਈਮ ਆਪਸ ਵਿੱਚ ਝਗੜਦੇ ਰਹਿੰਦੇ, ਇੱਦਾਂ ਹੀ ਮਾੜਾ ਮੋਟਾ ਜਿਹਾ ਮਿਟ ਮਟਾ ਜਿਹਾ, ਬਾਕੀ ਜ਼ਿਆਦੀਆਂ ਸ਼ਰਾਰਤਾਂ ਨਹੀਂ ਕਰਦੇ ਐਵੇਂ ਆ ਵੀ ਮਤਲਬ ਜਿਸ ਤਰ੍ਹਾਂ ਬ ਘੱਟ ਹੀ ਆ ਸ਼ਰਾਰਤੀ ਪੜ੍ਹਨ ਵਾਲੇ ਉਸ ਤਰ੍ਹਾਂ।
ਹੂੰ
ਅਤੇ ਬਾਕੀ ਮੇਰੇ ਨਾਲ ਬਹੁਤ ਕਰਦੇ ਆ, ਦੋਨੋਂ ਦੋਨੋਂ ਭਤੀਜੇ ਮੇਰੇ ਨਾਲ ਬਹੁਤ ਕਰਦੇ, ਹਰ ਗੱਲ ਕੋਈ ਵਗੈਰਾ ਜੋ ਵੀ ਉਹਨਾਂ ਮੇਰੇ ਨਾਲ ਸਭ ਤੋਂ ਆਣ ਕੇ ਪਹਿਲਾਂ ਸ਼ੇਅਰ ਕਰਨੀ ਆ, ਫਿਰ ਆਪਣੇ ਮੰਮੀ ਡੈ ਪਾਪਾ ਨਾਲ ਕਰਨੀ, ਪਹਿਲਾਂ ਉਹਨਾਂ ਮੇਰੇ ਨਾਲ ਕਰਨੀ ਆ।
ਹੂੰ
ਅਤੇ ਵੀ ਮੈਂ ਬਹੁਤ ਕਰਦੇ ਆ ਅਤੇ ਮਤਲਬ ਕਿ ਸ਼ਰਾਰਤਾਂ ਵੀ ਮਤਲਬ ਘੱਟ ਹੀ ਕਰਦੇ ਆ, ਜ਼ਿਆਦਾਤਰ ਨਹੀਂ ਕਰਦੇ ਵੀ।
ਹੂੰ
ਹਾਂਜੀ।
ਘਰ ਦੇ ਹਾਲਾਤ ਕਿਹੋ ਜਿਹੇ ਨੇ, ਤਾਂ ਇਹਦੇ ਪਾਪਾ ਕੀ ਕੰਮ ਕਰਦੇ ਨੇ?
ਹਾਂਜੀ, ਉਹ ਮਿਹਨਤ ਮਜ਼ਦੂਰੀ ਕਰਦੇ ਆ ਕਿ ਜਿਸ ਤਰ੍ਹਾਂ ਮਤਲਬ ਲੇਬਰ ਦਾ ਕੰਮ ਕਰਦੇ ਆ।
ਅੱਛਾ।
ਹਾਂਜੀ।
ਹੂੰ ਤੇ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਹੈ?
ਅਤੇ ਉਹ ਤਾਂ ਫਿਰ ਹਾਲਾਤ ਜੋ ਵੀ ਆ ਮੀਡੀਆ ਦੇ ਸਾਹਮਣੇ ਆ, ਜਿਸ ਤਰ੍ਹਾਂ ਵੀ ਆ, ਬਹੁਤ ਮੁਸ਼ਕਿਲ ਦੇ ਨਾਲ ਹੀ ਚੱਲਦੇ ਆ।
ਹੂੰ ਹੂੰ
ਅਤੇ ਬਾਕੀ ਉਹ ਗੁਰੂ ਰਾਮਦਾਸ ਜੀ ਆ, ਜਿਸ ਤਰ੍ਹਾਂ ਵੀ ਆ, ਪੇਟ ਤਾਂ ਹਰ ਇੱਕ ਦਾ ਮਤਲਬ ਭਰਦੇ ਹੀ ਆ, ਜਿਸ ਤਰ੍ਹਾਂ ਭਾਵੇਂ ਕੋਈ ਕਿਸ ਤਰ੍ਹਾਂ ਵੀ ਕਰ ਲਓ, ਮਹਾਰਾਜ 'ਤੇ ਭਰੋਸਾ ਹੈ ਗੁਰੂ ਰਾਮਦਾਸ ਜੀ 'ਤੇ।
ਹੂੰ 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 ਹੂੰ
ਅਤੇ ਮਤਲਬ ਜਿੱਦਾਂ ਵੀ ਆ, ਅਤੇ ਰੋਟੀ ਤਾਂ ਰਾਤ ਨੂੰ ਬੁਰਕੀ ਮਤਲਬ ਖਾ ਕੇ ਸੌਂਦਾ ਹੈ। ਅਤੇ
ਸੁਣਨ ਦੇ ਵਿੱਚ ਭੈਣ ਜੀ ਆਇਆ ਕਿ ਤੁਹਾਡੀ ਗਰੀਬੀ ਕਾਰਨ ਤੁਹਾਡੀ ਮੈਰਿਜ ਨਹੀਂ ਹੋ ਸਕੀ, ਕੀ ਕਾਰਨ ਰਹੇ ਨੇ?
ਹਾਂਜੀ, ਮਤਲਬ ਗਰੀਬੀ ਹੈਗੀ ਆ, ਮਤਲਬ ਗਰੀਬੀ ਤਾਂ ਤੁਹਾਡੇ ਸਾਹਮਣੇ ਹੀ ਆ।
ਹੂੰ ਹੂੰ
ਅਤੇ ਬਾਕੀ ਜਿਸ ਤਰ੍ਹਾਂ ਗਰੀਬੀ ਕਾਰਨ ਫਿਰ ਜੀਵਨ ਸਾਥੀ ਵੀ ਉਹੋ ਜਿਹਾ ਵੀ ਵਿਚਾਰਾ ਜਿਸ ਤਰ੍ਹਾਂ ਰਿੜ ਕੇ ਚੱਲਣ ਵਾਲਾ ਜਾਂ ਜਿਸ ਤਰ੍ਹਾਂ, ਅਤੇ ਮਤਲਬ ਕਿ ਮੈਂ ਕਿਹਾ ਕਿ ਫਿਰ ਇੱਦਾਂ ਦੋਨਾਂ ਦੀ ਜ਼ਿੰਦਗੀ ਜਿਹੜੀ ਆ ਬਹੁਤ ਔਖੀ ਹੋ ਜਾਂਦੀ ਹੈ।
ਹੂੰ ਹੂੰ ਅ, ਤੁਸੀਂ ਕਿੰਨਾ ਪੜ੍ਹੇ ਜੋ?
ਹਾਂਜੀ। ਹਾਂਜੀ, ਮੈਂ ਪਲੱਸ ਟੂ। ਮੈਂ ਸਭ ਤੋਂ ਮੈਂ ਮਤਲਬ ਇਹੋ ਚਾਹੁੰਦੀ ਹਾਂ ਸਰਕਾਰ ਤੋਂ ਕਿ ਮੈਨੂੰ ਕੋਈ ਨਾ ਕੋਈ ਨੌਕਰੀ ਮਿਲ ਜਾਂਦੀ।
ਹੂੰ ਹੂੰ
ਅਤੇ ਵਿਆਹ ਵੱਲ ਤਾਂ ਮੈਂ ਅਕਸਰ ਬਹੁਤ ਘੱਟ ਖਿਆਲ ਹੀ ਕਿ ਮੇਰਾ ਮਤ ਆਪਣੇ ਭਤੀਜੇ ਨਾਲ ਬਹੁਤ ਜ਼ਿਆਦਾ ਪਿਆਰ ਹੈ ਕਿ ਮੈਂ ਇਹਨਾਂ ਦੇ ਸਿਰ 'ਤੇ ਆਪਣਾ, ਮੈਂ ਚਾਹੁੰਦੀ ਹਾਂ ਕਿ ਮੈਂ ਮੈਰਿਜ ਵਗੈਰਾ ਵੱਲ ਬਹੁਤ ਘੱਟ ਸੀ।
ਹੂੰ ਹੂੰ
ਅਤੇ ਮੈਂ ਸਭ ਤੋਂ ਜ਼ਿਆਦਾ ਇਹੀ ਮੰਗ ਰੱਖਦੀ ਹਾਂ ਕਿ ਮੈਨੂੰ ਕੋਈ ਨਾ ਕੋਈ ਜੋਬ ਮਿਲ ਜਾਂਦੀ, ਜਿਸ ਤਰ੍ਹਾਂ ਮੇਰੇ ਭਤੀਜੇ ਸੀ ਕਿ ਮੈਂ ਉਹਨਾਂ ਦਾ ਬਹੁ ਫਿਰ ਜਿਸ ਤਰ੍ਹਾਂ ਮੈਨੂੰ ਕੋਈ ਕੰਮ ਵਗੈਰਾ ਮਿਲ ਜਾਂਦਾ ਅਤੇ ਮੈਂ ਇਹਨਾਂ ਨੂੰ ਬਹੁਤ ਵੀ ਬਹੁਤ ਵਧੀਆ ਇਹਨਾਂ ਦਾ ਖਿਆਲ ਰੱਖਦੀ, ਇਹਨਾਂ ਨੂੰ ਹਰ ਪੱਖ ਤੋਂ ਜੋ ਵੀ ਇਹਨਾਂ ਦੀ ਚੀਜ਼ ਸੀ ਸਭ ਮੈਂ ਜ਼ਰੂਰਤ ਇਹਨਾਂ ਦੀ ਪੂਰੀ ਕਰਦੀ।
ਹੂੰ ਹੂੰ
ਬਸ ਮੇਰਾ ਇਹੀ ਸੁਪਨਾ ਸੀ।
ਹੈਂਡੀਕੈਪਾਂ ਦੀ ਪੈਨਸ਼ਨ ਵੀ ਲੱਗਦੀ, ਤੁਹਾਡੇ ਕੋਈ ਪੈਨਸ਼ਨ ਲੱਗੀ ਹੋਈ ਹੈ ਕਿ ਨਹੀਂ?
ਹਾਂਜੀ, ਪੈਨਸ਼ਨ ਆਉਂਦੀ ਆ।
ਹੂੰ ਹੂੰ
ਹਾਂਜੀ, ਪੰਦਰਾਂ ਸੌ ਰੁਪਇਆ ਆਉਂਦਾ ਪੈਨਸ਼ਨ।
ਅੱਛਾ ਜੀ, ਅੱਛਾ।
ਹਾਂਜੀ।
ਤੇ ਅ, ਜਿਹੜੀ ਕਣਕ ਮਿਲਦੀ ਆ ਉਹ ਵੀ ਮਿਲਦੀ ਹੈ, ਜੋ ਅ, ਪੰਜਾਬ ਗੌਰਮੈਂਟ ਦੀਆਂ ਜਿਹੜੀਆਂ ਸਹੂਲਤਾਂ ਜਾਂ ਜਿਹੜੀਆਂ ਸੈਂਟਰ ਗੌਰਮੈਂਟ ਦੀਆਂ ਜਿਹੜੀਆਂ ਸਹੂਲਤਾਂ ਉਹ ਮਿਲਦੀਆਂ ਪਈਆਂ ਤੁਹਾਨੂੰ ਕਿ ਨਹੀਂ?
ਨਹੀਂ, ਕਣਕ ਦੀ ਸੁਣ ਲਓਗੇ, ਕਣਕ ਸਾਡੀ ਦੋ ਹਜ਼ਾਰ ਉੱਨੀ ਦੇ ਵਿੱਚ ਸਾਡੀ ਮੇਰੇ ਮਤਲਬ ਡੈਡੀ ਜੀ ਦੀ ਅਤੇ ਸਾਡੀ ਕੱਟੀ ਪਈ ਆ। ਸਾ ਚਾਰ ਪੰਜ ਪੰਜ ਛੇ ਸਾਲ ਹੋ ਗਏ ਸਾਨੂੰ ਕਣਕ ਪਿਓ ਧੀ ਨੂੰ ਨਹੀਂ ਮਿਲਦੀ।
ਪਰ ਭਗਵੰਤ ਮਾਨ ਜੀ ਨੇ ਫਿਰ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਜਿਨ੍ਹਾਂ ਦੇ ਜਿਹੜੇ ਕਾਰਡ ਕੱਟੇ ਗਏ ਨੇ ਜਾਂ ਜਿਨ੍ਹਾਂ ਦੀ ਕਣਕ ਕੱਟੀ ਗਈ ਆ, ਉਹ ਫਿਰ ਦੁਬਾਰਾ ਲਾਗੂ ਕਰ ਦਿੱਤੀ ਹੈ। ਤੁਹਾਡੀ ਕਿਉਂ ਨਹੀਂ ਲਾਗੂ ਹੋ ਸਕੀ?
ਉਹ ਜਿਸ ਤਰ੍ਹਾਂ ਲਾਗੂ ਕਰਨ ਤਾਂ ਫੇਰ ਹੀ ਨਾ। ਅਸੀਂ ਤਾਂ ਜਿਸ ਤਰ੍ਹਾਂ ਜਦੋਂ ਵੀ ਕਹਿ ਦਿੰਦੇ ਆ ਫਾਰਮ ਵਗੈਰਾ ਇੱਥੇ ਆਹ ਚੀਜ਼ ਦਾ ਪ੍ਰੂਫ ਦੇ ਆਓ, ਅਸੀਂ ਦੇ ਆਉਂਦੇ ਹਾਂ ਅਤੇ ਸਾਡੀ ਅਜੇ ਤੱਕ ਤਾਂ ਕਣਕ ਤਾਂ ਚਾਲੂ ਨਹੀਂ ਹੋਈ ਵੀ। ਇਹ ਮੈਂ ਤਾਂ ਸਰਕਾਰ ਕੋਲ ਮੰਗ ਚਾਹੁੰਦੀ ਕਿ ਸਾਨੂੰ ਪੰਜ ਛੇ ਸਾਲ ਹੋ ਗਿਆ ਸਾਡੀ ਪਿਓ ਧੀ ਦੀ ਕਣਕ, ਇੱਕ ਹੀ ਹੈਂਡੀਕੈਪ ਆ, ਇਹ ਵੀ ਕੁਛ ਕਰਨ ਨਹੀਂ ਜੋਗੇ ਵੀ, ਅਤੇ ਸਾਡੀ ਕਣਕ ਵੀ ਬੰਦ ਕਰ ਦਿੱਤੀ ਆ।
ਹੂੰ ਹੂੰ ਹੂੰ
ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਡੀ ਮੰਮੀ ਦੀ ਡੈਥ ਹੋਈ ਸੀ ਅਤੇ ਜਦੋਂ ਸਾਡੀ ਮੰਮੀ ਜੀਂਦੇ ਸੀ ਉਦੋਂ ਸਾਡੀ ਕਣਕ ਆਉਂਦੀ, ਉਸ ਦੀ ਡੈਥ ਤੋਂ ਬਾਅਦ ਸਾਨੂੰ ਕਣਕ ਨਹੀਂ, ਪੰਜ ਪੰਜ ਛੇ ਸਾਲ ਹੋ ਜਾਗੇ, ਮਤਲਬ ਕਿ ਅਠਾਰਾਂ ਦੇ ਵਿੱਚ ਸਾਨੂੰ ਕਣਕ ਮਿਲੀ ਆ।
ਹੂੰ ਹੂੰ ਹੂੰ
ਜਿਸ ਤਰ੍ਹਾਂ ਦੋ ਹਜ਼ਾਰ ਉੱਨੀ, ਵੀਹ, ਇੱਕੀ, ਬਾਈ ਅਤੇ ਚੌਵੀ ਆ, ਚੌਵੀ ਜਾਣ ਦਿਆ ਵਾ, ਸਾਨੂੰ ਕਣਕ ਪਿਓ ਧੀ ਨੂੰ ਨਹੀਂ ਮਿਲਦੀ।
ਹੂੰ ਹੂੰ
ਅਸੀਂ ਬਾਰ ਬਾਰ ਜਾ ਕੇ ਚਲੇ ਗਏ ਉੱਥੇ, ਆਪਣਾ ਟਾਈਮ ਵੇਸਟ ਕਰਕੇ ਆ ਜਾਂਦੇ, ਕਹਿ ਦਿੰਦੇ ਕਿ ਤੁਹਾਡਾ ਲਿਸਟ ਵਿੱਚ ਨਾਂ ਹੈ ਨਹੀਂ ਆ, ਤੁਹਾਡਾ ਅੰਗੂਠਾ ਨਹੀਂ ਸ਼ੋਅ ਹੁੰਦਾ, ਇੱਦਾਂ ਵਗੈਰਾ ਵਗੈਰਾ, ਅਤੇ ਸਾਨੂੰ ਕਣਕ ਨਹੀਂ ਮਿਲਦੀ।
ਹੂੰ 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 ਨਹੀਂ, ਤੁਸੀਂ ਪਿੰਡ ਦੇ ਸਰਪੰਚ ਦੇ ਨਾਲ ਗੱਲ ਕੀਤੀ ਆ ਜਾਂ ਕਿਸੇ ਸਰਕਾਰ, ਮੌਜੂਦਾ ਸਰਕਾਰ ਦੇ ਜਿਹੜੇ ਮੋਹਤਬਰ ਆ, ਉਹਨਾਂ ਦੇ ਨਾਲ ਗੱਲਬਾਤ ਕੀਤੀ ਕਰਨ ਦੀ ਕੋਸ਼ਿਸ਼ ਕੀਤੀ ਹੈ? ਉਹਨਾਂ ਨੂੰ ਫਾਰਮ ਭਰਨ ਵਾਸਤੇ ਜਾਂ ਫਾਰਮ ਭਰ ਕੇ ਉਹਨਾਂ ਨੂੰ ਦਿੱਤੇ ਆ ਕਿ ਨਹੀਂ ਦਿੱਤੇ ਤੁਸੀਂ?
ਜਿਸ ਤਰ੍ਹਾਂ ਜਦੋਂ ਫਾਰਮ ਭਰਦੇ ਸੀ ਨਾ ਪਿੰਡ ਦੇ ਸਰਪੰਚ, ਉਹ ਅਸੀਂ ਫਾਰਮ ਭਰੇ ਸੀ ਤੇ ਕਹਿ ਦਿੰਦੇ ਆ ਕਿ ਜਿਸ ਤਰ੍ਹਾਂ ਅੱਧਿਆਂ ਦੇ ਕਾਰਡ ਜਿਹੜੇ ਆ ਉਹ ਬਣ ਕੇ ਆਏ ਆ ਤੇ ਅੱਧਿਆਂ ਦੇ ਕਾਰਡ ਰਹਿੰਦੇ ਬਣ ਕੇ, ਤੇ ਉਹ ਕਦੋਂ ਬਣ ਕੇ ਆਉਣੇ ਆ ਨਾ?
ਹੂੰ ਹੂੰ ਹੂੰ
ਜੇ ਕਾਰਡ ਮੰਨ ਲਓ ਅੱਧਿਆਂ ਦੇ ਬਣ ਕੇ ਆ ਗਏ ਤਾਂ ਅੱਧਿਆਂ ਦੇ ਪੰਜ ਛੇ ਸਾਲ ਹੋ ਗਏ, ਉਹ ਕਿਉਂ ਨਹੀਂ ਬਣ ਕੇ ਆਉਂਦੇ?
ਹੂੰ ਹੂੰ ਠੀਕ ਹੈ।
ਹਾਂਜੀ।
ਅ, ਸੋ ਸਾਡੇ ਨਾਲ ਪਿੰਡ ਵਾਸੀ ਵੀ ਮੌਜੂਦ ਨੇ ਜੋ ਅ, ਮੌਜੂਦਾ ਸਰਕਾਰ ਦੇ ਨੁਮਾਇੰਦਗੀ ਵੀ ਨੇ, ਅ, ਆਗੂ ਨੇ ਵੀ ਅ, ਆਮ ਆਦਮੀ ਪਾਰਟੀ ਦੇ ਸਰਦਾਰ ਕਾਰਜ ਸਿੰਘ ਬ੍ਰਹਮਪੁਰਾ ਜੀ, ਉਹ ਸਾਡੇ ਨਾਲ ਮੌਜੂਦ ਹੈ। ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਨ ਦੀ ਅ, ਕੋਸ਼ਿਸ਼ ਕਰਦੇ ਆ ਤੇ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਇਸ ਪਰਿਵਾਰ ਦੇ ਜਿਹੜੇ ਹਾਲਾਤ ਹੈ, ਕਿਉਂਕਿ ਭਾਰਤ ਸਰਕਾਰ ਦੀਆਂ ਵੀ ਕਾਫੀ ਸਕੀਮਾਂ ਹੈ, ਪੰਜਾਬ ਗੌਰਮੈਂਟ ਦੀਆਂ ਵੀ ਕਾਫੀ ਸਕੀਮਾਂ ਹੈ, ਪਰ ਉਹਨਾਂ ਸਕੀਮਾਂ ਦਾ ਇਸ ਪਰਿਵਾਰ ਨੂੰ ਕਿਉਂ ਨਹੀਂ ਲਾਭ ਮਿਲ ਸਕਿਆ? ਸੋ ਸਾਰੀ ਗੱਲਬਾਤ ਇਹਨਾਂ ਦੇ ਨਾਲ ਅ, ਕਰਦੇ ਹਾਂ। ਸਾਡੇ ਚੈਨਲ ਤੇ ਕਾਰਜ ਸਿੰਘ ਜੀ, ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ।
ਅ, ਕਰ ਕਾਰਜ ਸਿੰਘ ਜੀ, ਇਸ ਬੱਚੇ ਨੇ ਵੱਡੀ ਮੱਲ ਮਾਰੀ ਏ, ਅ, ਪਿੰਡ ਦਾ ਨਾਮ ਵੀ ਰੋਸ਼ਨ ਕੀਤਾ ਏ, ਇਸ ਜ਼ਿਲ੍ਹੇ ਦਾ ਨਾਮ ਵੀ ਰੋਸ਼ਨ ਕੀਤਾ, ਇਸ ਕਸਬੇ ਦਾ ਨਾਮ ਹੀ, ਪਰਿਵਾਰ ਦਾ ਨਾਮ ਹੀ। ਕਿਹੋ ਜਿਹਾ ਮਹਿਸੂਸ ਹੋਣ ਡਿਆ ਤੁਹਾਨੂੰ?
ਵੇਖੋ ਜੀ, ਮੈਂ ਹਲਕਾ ਖਡੂਰ ਸਾਹਿਬ vice president Aam Aadmi party, ਮੇਰੇ ਪਿੰਡ ਦਾ ਬੱਚਾ ਹੈ।
ਹੂੰ ਹੂੰ
ਸਾਡੇ ਵਾਸਤੇ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਹੈ।
ਹਾਂਜੀ।
ਔਰ ਗਰੀਬ ਪਰਿਵਾਰ 'ਚ ਉੱਠ ਕੇ ਬੱਚੇ ਨੇ ਮੱਲਾਂ ਮਾਰੀਆਂ, ਖੇਡਾਂ 'ਚ ਵੀ, ਪੜ੍ਹਾਈ 'ਚ ਵੀ।
ਹੂੰ
ਇਹਦਾ ਸਾਨੂੰ ਬਹੁਤ ਜ਼ਿਆਦਾ ਮਾਣ ਹੈ, ਮਾਣ ਰਹੇਗਾ, ਬੱਚਾ ਅਗਾੜੀ ਵੀ ਬੁਲੰਦੀਆਂ 'ਤੇ ਜਾਏਗਾ। ਦੂਜੀ ਗੱਲ ਇਹ ਹੈ ਕਿ ਜਿਹੜੀ ਗਰੀਬ ਹਾਲਤ ਦੇ ਵਿੱਚ ਬੱਚੇ ਪੜ੍ਹ ਰਹੇ ਨੇ, ਸਾਡੀ ਪਾਰਟੀ ਨੇ ਸਿਹਤ ਸਿੱਖਿਆ 'ਤੇ ਕੰਮ ਕੀਤਾ।
ਹੂੰ
ਸਿਹਤ ਪੱਖੋਂ ਹੁਣ ਤੁਸੀਂ ਵੇਖ ਲਓ, ਅਸੀਂ ਸਾਰੇ ਪਿੰਡਾਂ ਵਿੱਚ ਹੀ ਕਲੀਨਿਕ ਖੋਲ੍ਹ ਰਹੇ ਹਾਂ
ਹੂੰ
ਅਤੇ ਇਹਨਾਂ ਦਾ ਕਾਫੀ ਕੰਮ ਹੋ ਰਿਹਾ, ਫਰੀ ਦਵਾਈਆਂ, ਫਰੀ ਟੈਸਟ ਵਗੈਰਾ ਜੋ ਕੁਛ ਵੀ ਹੋ ਰਿਹਾ ਹੈ ਕੰਮ ਅਸੀਂ ਕਰ ਰਹੇ ਹਾਂ।
ਹੂੰ ਹੂੰ
ਇਸੇ ਤਰ੍ਹਾਂ ਸਿਹਤ ਸਿੱਖਿਆ 'ਤੇ ਕਰ ਰਹੇ ਹਾਂ, ਜਿਵੇਂ ਹੀ ਟੀਚਰ ਦਿੱਤੇ ਨੇ ਭਰਤੀ ਕਰਕੇ ਸਕੂਲਾਂ 'ਚ ਟੀਚਰਾਂ ਦੀ ਅਸੀਂ ਭਰਤੀ ਪੂਰੀ ਕੀਤੀ ਹੈ, ਬਹੁਤ ਵਧੀਆ ਰਿਜ਼ਲਟ ਆ ਰਹੇ ਨੇ। ਬਾਕੀ ਸਾਡੇ ਸਕੂਲ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੇ, ਦੋ ਸਕੂਲ ਨੇ ਸਾਡੇ, ਮੈਂ ਦੋਨਾਂ 'ਚ ਜਾ ਕੇ ਮਿਲਦਾ ਰਹਿੰਦਾ ਟਾਈਮ ਟੂ ਟਾਈਮ। ਪੜ੍ਹਾਈ ਦਾ ਪੱਧਰ ਬੜਾ ਉੱਚਾ ਸਾਡੇ ਸਕੂਲਾਂ ਦਾ ਔਰ ਟੀਚਰ ਬਹੁਤ ਵਧੀਆ ਜਾਣੀ ਤਰੀਕੇ ਨਾਲ ਪੜ੍ਹਾਉਂਦੇ ਆ।
ਹੂੰ
ਅਸੀਂ ਹਰ ਸਾਲ ਇਹਨਾਂ ਨੂੰ ਸਨਮਾਨਿਤ ਵੀ ਕਰਦੇ ਹਾਂ।
ਹੂੰ ਹੂੰ
ਦੂਜੀ ਗੱਲ ਇਹ ਹੈ ਕਿ ਜਿਹੜੀ ਗਰੀਬੀ ਪਰਿਵਾਰ ਦੇ ਵਿੱਚ ਅਸੀਂ ਇਹਦੇ ਬਾਰੇ ਕਰ ਰਹੇ ਹਾਂ ਕੁਛ, ਪਹਿਲੀਆਂ ਸਰਕਾਰਾਂ ਪਝੱਤਰਾਂ ਸਾਲਾਂ 'ਚ ਕੁਛ ਨਹੀਂ ਕੀਤਾ।
ਹੂੰ
ਜਿਹੜਾ ਗਰੀਬ ਗਰੀਬ ਹੋਰ ਗਰੀਬ ਹੁੰਦਾ ਗਿਆ, ਅਮੀਰ ਹੋਰ ਅਮੀਰ ਹੁੰਦੇ ਗਏ।
ਹੂੰ
ਇਹ ਸਾਰਾ ਜੋ ਇਕੋਨਮੀ ਆ ਦੇਸ਼ ਦੀ, ਸਾਰੀ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਚਲੀ ਗਈ ਔਰ ਗਰੀਬ ਵਰਗ, ਕਿਸਾਨ ਵਰਗ ਵੀ ਸਾਰਾ ਥੱਲੇ ਆਉਂਦਾ ਗਿਆ।
ਹੂੰ ਹੂੰ ਹੂੰ
ਜਿਹੜੀ ਗੱਲ ਹੁਣੇ ਇਹਨੇ ਬੱਚਿਆਂ ਨੇ ਨੇ ਬੇਟੀ ਨੇ ਕੀਤੀ ਆ ਕਿ ਕਣਕ ਕੱਟੀ ਗਈ, ਸਾਡੀ ਪਾਰਟੀ ਨੇ ਕਣਕ ਕਿਸੇ ਦੀ ਨਹੀਂ ਕੱਟੀ।
ਹੂੰ ਅੱਛਾ ਜੀ।
ਅਸੀਂ ਕੁਛ ਥੋੜ੍ਹਾ ਜਿਹਾ ਵੈਰੀਫਾਈ ਕਰਕੇ ਜਿਹੜੇ ਅਮੀਰ ਆਦਮੀ ਜਾਂ ਜ਼ਮੀਨ ਜਾਇਦਾਦ ਵਾਲੇ, ਉਹਨਾਂ ਦੀ ਅਸੀਂ ਕਣਕ ਕੱਟੀ ਸੀ।
ਹੂੰ ਹੂੰ
ਉਹ ਵੀ ਸਾਡੇ ਦਬਾਅ ਪਿਆ ਬਹੁਤ ਜ਼ਿਆਦਾ।
ਹੂੰ
ਅਸੀਂ ਜਿਹੜੀ ਕੱਟੀ ਸੀ, ਉਹ ਵੀ ਅਸੀਂ ਬਹਾਲ ਕਰ ਦਿੱਤੀ।
ਹੂੰ
ਇਹ ਜਿਹੜੀ ਅਠਾਰਾਂ ਦੀ ਕਣਕ ਕੱਟੀ, ਅਸੀਂ ਨਹੀਂ ਕੱਟੀ, ਇਹ ਅਕਾਲੀ ਕਾਂਗਰਸੀ ਆਪੋ ਵਿੱਚ ਇੱਕ ਦੂਜੀ ਕਣਕ ਕੱਟਦੇ ਰਹੇ ਆ।
ਹੂੰ
ਜਿੰਨੇ ਅਕਾਲੀਆਂ ਨੂੰ ਕਣਕ ਨਹੀਂ ਪਾਈ, ਕਾਂਗਰਸੀਆਂ ਨੇ ਕੱਟਤੀ, ਕਾਂਗਰਸੀਆਂ ਨੇ ਪਾਈ, ਅਕਾਲੀਆਂ ਨੇ ਕੱਟਤੀ।
ਹੂੰ ਹੂੰ
ਉਹ ਇਹਦੇ 'ਚ ਵਿਚਾਰੇ ਰਗੜੇ ਗਏ ਆ ਪਾਰਟੀ ਬਾਜੀ 'ਚ।
ਹੂੰ
ਅਸੀਂ ਇਹ ਖੇਡ ਨਹੀਂ ਖੇਡੀ।
ਹੂੰ
ਅਸੀਂ ਜਿਹੜੇ ਪਹਿਲਾਂ ਦੇ ਕਾਰਡ ਬਣੇ, ਉਹਨਾਂ ਨੂੰ ਅਸੀਂ ਉਸੇ ਹਿਸਾਬ ਨਾਲ ਕਾਰਡ ਵੰਡ ਰਹੇ ਹਾਂ। ਔਰ ਸਾਡੀ ਸਰਕਾਰ ਜਦੋਂ ਕੋਈ ਨਵੇਂ ਕਾਰਡ ਬਣਾਏਗੀ, ਅਸੀਂ ਸਭ ਤੋਂ ਪਹਿਲਾਂ ਗਰੀਬ ਵਰਗ ਦੇ ਕਾਰਡ ਬਣਾਵਾਂਗੇ, ਕਿਉਂਕਿ ਲੋੜਵੰਦ ਪਰਿਵਾਰਾਂ ਨੂੰ ਅਸੀਂ ਦਿਆਂਗੇ, ਬਾਕੀ ਅਮੀਰਾਂ ਦੀ ਅਸੀਂ ਕੱਟਾਂਗੇ।
ਠੀਕ ਹੈ। ਹੂੰ
ਇਹ ਸਾਡਾ ਇੱਕ ਫਾਰਮੂਲਾ ਹੈ, ਅਸੀਂ ਚੋਣਾਂ ਤੋਂ ਬਾਅਦ ਅਪਣਾਵਾਂਗੇ।
ਠੀਕ ਹੈ।
ਸੋ ਅਜੇ ਦੋ ਸਾਲਾਂ 'ਚ ਤੁਹਾਨੂੰ ਪਤਾ ਵਾ, ਦੋ ਸਾਲਾਂ ਬੱਚਾ ਬੋਲਣ ਵੀ ਨਹੀਂ ਸਿੱਖਦਾ।
ਹੂੰ ਹੂੰ
ਅਜੇ ਸਾਡੀ ਸਰਕਾਰ ਨਵੀਂ ਆ, ਇੱਕ ਅਸੀਂ ਆਪ ਹੀ ਨਵੇਂ ਆ।
ਹੂੰ ਹੂੰ
ਹੌਲੀ ਹੌਲੀ ਸਾਨੂੰ ਪਤਾ ਲੱਗਦਾ ਸਿਆਸਤ ਗ- ਗੰਦੀ ਚੀਜ਼ ਆ, ਇਹਦੇ 'ਚ ਖੇਡਾਂ ਜਿਹੜੀਆਂ ਖੇਡਣੀਆਂ, ਪੋਲੀਟੀਕਲ ਬੰਦੇ ਸਾਰਾ ਝੂਠ ਦਾ ਪਲੰਦਾ ਏ।
ਹੂੰ ਹੂੰ ਹੂੰ
ਸਾਡੇ ਵਰਗੇ ਇਮਾਨਦਾਰ ਬੰਦੇ ਜਿਹੜੇ ਬੜੀ ਕਸੂਤੀ ਸਥਿਤੀ ਫਸੇ ਹੋਏ ਆ, ਉਹ ਕਹਿੰਦੇ ਨਾ ਛੱਡਣ ਜੋਗੇ ਨਾ ਰਹਿਣ ਜੋਗੇ।
ਹੂੰ ਹੂੰ ਹੂੰ
ਫੇਰ ਵੀ ਅਸੀਂ ਆਪਣੇ ਆਪ ਨੂੰ ਮਨ ਮਾਰ ਕੇ ਲੱਗੇ ਹੋਏ ਆ। ਅਸੀਂ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਅੱਗੇ ਵਧ ਰਹੇ ਹਾਂ। ਸਾਨੂੰ ਮਾਣ ਹੈ ਭਗਵੰਤ ਮਾਨ 'ਤੇ।
ਹੂੰ
ਅਤੇ ਬਾਕੀ ਇਹ ਗਰੀਬ ਪਰਿਵਾਰਾਂ ਨੂੰ ਮੈਂ ਤੁਹਾਨੂੰ ਦੱਸੀ ਪਹਿਲਾਂ ਵੀ ਗੱਲ ਕਿ ਅਸੀਂ ਪੰਜ ਪਹਿਲਾਂ ਘਰ ਅਸੀਂ ਪ੍ਰਵਾਨ ਕਰਾ ਚੁੱਕੇ ਹਾਂ, ਇਹਨਾਂ ਨੂੰ ਬਣਾ ਕੇ ਦੇਵਾਂਗੇ ਇੱਕ ਇੱਕ ਮਕਾਨ।
ਹੂੰ
ਆਹ ਚੋਣ ਜਾਬਤਾ ਹੋਣ ਕਰਕੇ ਉਦੋਂ ਬਾਅਦ ਬੱਤੀ ਲੱਖ ਦਾ ਸਾਨੂੰ ਮਿਲੀ ਆ ਅਮਾਊਂਟ ਸਾਡੇ ਪਿੰਡ ਨੂੰ, ਹੁਣ ਰੁਕ ਗਈ ਆ ਕਿਉਂਕਿ ਚੋਣ ਜਾਬਤਾ ਲੱਗ ਗਿਆ।
ਹੂੰ ਅ, ਕਰਜ ਸਿੰਘ ਜੀ, ਇੱਥੇ ਮੈਂ ਇੱਕ ਸਵਾਲ ਕਰਨਾ ਚਾਹੁੰਦਾ ਕਿ ਜਿੱਦਾਂ ਬੇਟਾ ਜਿਹੜਾ ਏ ਅ, ਪੜ੍ਹਾਈ ਦੇ ਵਿੱਚ ਵੀ ਬਹੁਤ ਵਧੀਆ ਅ, ਪੜ੍ਹਦਾ ਪਿਆ ਏ ਤੇ ਪੜ੍ਹਾਈ ਦੇ ਨਾਲ ਨਾਲ ਉਹ ਮਤਲਬ ਖੇਡਾਂ ਦੇ ਵਿੱਚ ਵੀ ਕਾਫੀ ਜਿਹੜਾ ਏ ਉਹਦਾ ਅ, ਪੱਧਰ ਉੱਚਾ ਏ ਤੇ ਕਬੱਡੀ ਜਿਹੜੀ ਖੇਡ ਹੈ ਉਹ ਖੇਡਦਾ ਏ। ਕਿਉਂਕਿ ਸਰਕਾਰ ਵੱਲੋਂ ਸਿਹਤ ਤੇ ਸਿੱਖਿਆ ਤੇ ਜ਼ੋਰ ਦਿੱਤਾ ਗਿਆ ਏ, ਇਸ ਬੇਟੇ ਵਾਸਤੇ ਸਰਕਾਰ ਵੱਲੋਂ ਕੀ ਅਪੀਲ ਕਰਨੀ ਚਾਹੋਗੇ? ਸਰਕਾਰ ਇਸ ਬੇਟੇ ਦੀ ਕਿੰਨੀ ਕੁ ਮਦਦ ਕਰ ਪਾਉਂਦੀ ਏ ਜਾਂ ਇਸ ਬੱਚੇ ਦੀ ਕਿੰਨੀ ਕੁ ਹੈਲਪ ਹੋ ਸਕਦੀ ਹੈ?
ਸਭ ਤੋਂ ਪਹਿਲਾਂ ਮੈਂ ਇਹ ਗੱਲ ਕਰੂੰਗਾ ਕਿ ਜਿਹੜਾ ਸਾਡਾ ਫਾਰਮੂਲਾ ਸੀ ਵਧੀਆ ਕਾਮਯਾਬ ਹੋ ਰਿਹਾ। ਗਰੀਬ ਪਰਿਵਾਰ ਦੇ ਬੱਚੇ ਬੁਲੰਦੀਆਂ ਜਾ ਰਹੇ, ਜਿਹੜੇ ਅਮੀਰ ਬੱਚੇ ਪੜ੍ਹਦੇ ਸੀ ਚੰਗੇ ਸਕੂਲਾਂ, ਪ੍ਰਾਈਵੇਟ ਸਕੂਲਾਂ 'ਚ ਮਹਿੰਗੀਆਂ ਫੀਸਾਂ ਦੇ ਕੇ, ਇੱਕ ਉਹਨਾਂ ਵਾਸਤੇ ਸ਼ਰੇਆਮ ਰਿਜ਼ਲਟ ਆ ਕਿ ਸਾਡੇ ਸਕੂਲ ਜਿਹੜੇ ਉਹਨਾਂ ਚੜ੍ਹਦੀ ਕਲਾ 'ਚ ਆ।
ਹੂੰ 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 ਹੂੰ
ਉਸ ਤੋਂ ਬਾਅਦ ਜਿਹੜਾ ਬੱਚੇ ਬਾਰੇ ਮੈਂ ਸਾਰਾ ਕੁਛ ਨਿੱਜੀ ਤੌਰ 'ਤੇ ਆਪਣੀ ਸਰਕਾਰ ਨੂੰ ਕਹੂੰਗਾ ਕਿ ਇਹਨੂੰ ਕੋਈ ਵਿਸ਼ੇਸ਼ ਤੌਰ 'ਤੇ ਇਹਦਾ ਸਨਮਾਨਿਤ ਕੀਤਾ ਜਾਵੇ ਔਰ ਇਹਦਾ ਅੱਗੇ ਭਵਿੱਖ ਬਾਰੇ ਸੋਚਿਆ ਜਾਵੇ।
ਹੂੰ ਹੂੰ ਹੂੰ
ਇਹੋ ਜਿਹੇ ਬੱਚਿਆਂ ਨੂੰ ਸਾਂਭਣ ਦੀ ਜ਼ਰੂਰ ਆ।
ਹੂੰ
ਅਤੇ ਮੈਂ ਐਨ ਆਰ I ਭਰਾਵਾਂ ਨੂੰ, ਹੋਰ ਵੀ ਸਮਾਜ ਸੇਵੀ ਸੰਸਥਾਵਾਂ ਨੂੰ ਰਿਕੁਐਸਟ ਕਰਦਾ ਕਿ ਇਸ ਬੱਚੇ ਨੂੰ ਕੋਈ ਅਪਣਾ ਲਵੇ ਔਰ ਇੱਕ ਚੰਨ ਮਨਾਰਾ ਹੋ ਸਕਦਾ ਵਾ ਸਾਡੇ ਪੰਜਾਬ ਵਾਸਤੇ ਵੀ, ਪਿੰਡ ਵਾਸਤੇ ਤਾਂ ਹੈ ਹੀ ਆ।
ਹੂੰ ਹੂੰ। ਹੂੰ ਹੂੰ, ਬਿਲਕੁਲ।
ਅਤੇ ਇਹੋ ਜਿਹੇ ਟੈਲੈਂਟ ਬੱਚੇ ਦੇ ਵਿੱਚ ਹੈਗੇ ਆ।
ਹੂੰ ਹੂੰ
ਇਹ ਤਾਂ ਅਪੀਲ ਆ ਸਾਰੇ ਭਰਾਵਾਂ ਨੂੰ ਕਿ ਬੱਚੇ ਨੂੰ ਅਪਣਾਓ ਕੋਈ, ਇਹਨੂੰ ਚੰਗੀ ਡਿਗਰੀਆਂ ਕਰਾ ਕੇ ਇਹਨੂੰ ਕੁਛ ਬਣਾਇਆ ਜਾਵੇ, ਕੋਈ ਸਾਇੰਸਦਾਨ ਬਣਾ ਦਿਓ, ਕੋਈ ਡਾਕਟਰ ਬਣਾ ਦਿਓ।
ਹੂੰ ਹੂੰ ਹੂੰ
ਇਹਦੇ 'ਚ ਟੈਲੈਂਟ ਹੈਗਾ।
ਹੂੰ ਅ, ਕਰਜ ਸਿੰਘ ਜੀ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਧੰਨਵਾਦ ਜੀ, ਜੀ ਆਇਆਂ ਨੂੰ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਚੱਲ ਕੇ ਸਾਡੇ ਇਹ ਬੱਚੇ ਨੂੰ ਇੱਕ ਇਹਦਾ ਤੁਸੀਂ ਹਾਲ ਚਾਲ ਪੁੱਛਿਆ ਜੇ।
ਹੂੰ ਹੂੰ
ਅਸੀਂ ਅੱਜ ਤੁਹਾਡਾ ਜੀ ਆਇਆਂ ਨੂੰ, ਤੁਹਾਡੀ ਸਾਰੀ ਟੀਮ ਦਾ ਜੀ ਆਇਆਂ ਕਰਦੇ ਹਾਂ।
ਠੀਕ ਹੈ, Okay.
Okay sir.
ਇਹ ਸਨ ਸਰਦਾਰ ਕਾਰਜ ਸਿੰਘ ਬ੍ਰਹਮਪੁਰਾ ਜੀ, ਜੋ ਆਮ ਆਦਮੀ ਪਾਰਟੀ ਦੇ ਵਰਕਰ ਨੇ। ਅ, ਇਸ ਬੇਟੇ ਦਾ ਉਤਸ਼ਾਹ ਵਧਾਉਣ ਆਏ ਨੇ ਤੇ ਇਸ ਬੇਟੇ ਨੂੰ, ਇਸ ਪਰਿਵਾਰ ਨੂੰ ਮੁਬਾਰਕ ਦੇਣ ਵੀ ਆਏ ਨੇ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।